ਇਮੀਗ੍ਰੇਸ਼ਨ ਵਾਲਿਆਂ ਨੇ ਇਲੀਗਲ ਰੈਕਟ ਲੱਭਿਆ ਕਿ ਕਿਵੇਂ ਗੁਜਰਾਤ ਤੋਂ ਬਾਹਰਲੇ ਮੁਲਕਾਂ 'ਚ ਸੈਟਲ ਕਰਨ ਦੇ ਲਈ ਪ੍ਰੋਫੈਸ਼ਨਲੀ ਰਨ ਕੈਂਪ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਵੇਂ ਤੁਸੀਂ ਅਮਰੀਕਾ ਤੋਂ ਡੇਂਜਰਸ ਰੂਟ ਲੈ ਕੇ ਕੈਨੇਡਾ ਰਾਹੀਂ ਔਰ ਮੈਕਸੀਕੋ ਰਾਹੀਂ ਐਂਟਰ ਕਰਨਾ ਹੈ। ਇਹਨਾਂ ਕੈਂਪਸ ਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਜਿਹੜੇ ਕਲਾਇੰਟ ਨੇ ਕਿ 15 ਫੁੱਟ ਉੱਚੀ ਕੰਧ ਕਿਵੇਂ ਟੱਪਣੀ ਹੈ, ਫਿਰ ਜੇ ਜਿਹੜੀ ਬਾਰਬਡ ਫੈਂਸ ਲੱਗੀ ਹੋਈ ਹੈ, ਕੰਡਿਆਲੀ ਤਾਰ ਹੈ, ਉਹਨੂੰ ਕਿਵੇਂ ਕ੍ਰਾਸ ਕਰਨਾ ਹੈ। ਓਵਰਸਾਦ, ਮਾਨਸਾ, ਪੈਲੀਆਰਡ ਗਾਂਧੀ ਨਗਰ 'ਚ, ਫਿਰ ਵਿਜੈਪੁਰ ਵਿਲੇਜ ਮਿਹਾਂਸਾ ਦੇ ਵਿੱਚ ਵੱਡੇ ਵੱਡੇ ਫਾਰਮਾਂ 'ਚ ਇਹ ਕੈਂਪ ਨੇ, ਜਿਹਦੇ 'ਚ 2 ਹਫ਼ਤੇ ਤੋਂ ਲੈ ਕੇ 3 ਮਹੀਨੇ ਤੱਕ ਦੀ ਟ੍ਰੇਨਿੰਗ ਹੈ। ਜਿਹੜੀ ਡਿੰਚਾ ਟ੍ਰੈਜਡੀ ਹੋਈ, ਜਿਹਦੇ 4 ਪਰਿਵਾਰ ਦੇ ਜੀ ਫਰੀਜ਼ ਹੋ ਗਏ ਸੀ, ਉਸ ਤੋਂ ਬਾਅਦ ਇੱਕ ਵਿਠਲ ਪਟੇਲ ਨਾਂ ਦਾ ਬੰਦਾ ਜਿਹੜਾ ਹੈ ਉਹ ਫੜਿਆ ਗਿਆ, ਜਿਹੜਾ ਡਿਪੋਰਟ ਹੋਇਆ ਇਸਤਨਬੁਲ ਤੋਂ ਔਰ ਫੋਰਜ ਪਾਸਪੋਰਟ ਦੇ ਉੱਤੇ ਮੈਕਸੀਕੋ ਵੀਜ਼ੇ ਦਾ ਸਟਿੱਕਰ ਲੱਗਾ ਹੋਇਆ ਸੀ। ਉਹਨਾਂ ਨੇ ਉਹਨੂੰ ਵਾਇਆ ਦੋਹਾ ਡਿਪੋਰਟ ਕੀਤਾ।
Viewers, welcome back on program. So viewers, ਵਿਚਾਰ ਚਰਚਾ ਕਰਨ ਜਾ ਰਹੇ ਹਾਂ ਅਮਰੀਕਾ, ਕੈਨੇਡਾ, ਯੂਕੇ, ਸਵਿਟਜ਼ਰਲੈਂਡ ਸਮੇਤ ਬਹੁਤ ਸਾਰੇ ਮੁਲਕਾਂ ਚੋਂ ਨਿਤ ਦਿਹਾੜੇ ਜਿਹੜੇ ਨੇ ਗੁਜਰਾਤੀਆਂ ਵੱਲੋਂ ਕੀਤੇ ਗਏ ਵੱਡੇ ਨਿੱਕੇ ਫਰਾਡਾਂ ਸੰਬੰਧੀ ਖਬਰਾਂ ਛਪਦੀਆਂ ਰਹਿੰਦੀਆਂ ਨੇ। ਅਸੀਂ ਦਰਸ਼ਕਾਂ ਨਾਲ ਦਸੰਬਰ 2022 ਦੀ ਇੱਕ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿਸ ਵਿੱਚ ਇੰਕਸ਼ਾਫ ਕੀਤਾ ਗਿਆ ਸੀ ਕਿ ਗੁਜਰਾਤ ਵਿੱਚ ਕਈ ਟ੍ਰੇਨਿੰਗ ਜਿਹੜੇ ਕੈਂਪ ਚੱਲ ਰਹੇ ਨੇ, ਜਿਨ੍ਹਾਂ ਵਿੱਚ ਮਹੀਨਿਆਂ ਬੱਧੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕੈਨੇਡਾ ਤੋਂ ਅਮਰੀਕਾ ਬਾਰਡਰ ਕਿਵੇਂ ਕ੍ਰਾਸ ਕਰਨਾ ਹੈ। ਸੋ ਜਿਸ ਤਰ੍ਹਾਂ ਕਿ ਅਮਰੀਕਾ ਬਾਰਡਰ ਕਿਵੇਂ ਕ੍ਰਾਸ ਕਰਨਾ ਹੈ, ਇਸ ਧਿਆਨ ਰਹੇ ਜਿਹੜੇ ਇਸ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਵਾਲਿਆਂ ਵਿੱਚ ਸਭ ਤੋਂ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਗੁਜਰਾਤੀਆਂ ਦੀ ਹੈ। ਔਰ ਦੂਸਰੇ ਪਾਸੇ ਭਾਰਤ ਦੇ ਵਿਸ਼ਵ ਗੁਰੂ ਬਣਨ ਦਾ ਸਭ ਤੋਂ ਵੱਡਾ ਜਿਹੜਾ ਰੋਲ ਹੈ ਗੁਜਰਾਤੀਆਂ ਵੱਲੋਂ ਹੀ ਪਾਇਆ ਕੀਤਾ ਜਾਂਦਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਕਿਸੇ ਇਲਾਕੇ ਬਾਰੇ ਜਾਂ ਕਿਸੇ ਲੋਕਾਂ ਬਾਰੇ ਸਪੈਸੀਫਿਕ ਹੋ ਕੇ ਕੋਈ ਜਨਰਲਾਈਜ਼ ਨਹੀਂ ਕਰਨਾ ਚਾਹੁੰਦੇ ਹੁੰਦੇ, ਕਿਉਂਕਿ ਹਰ ਖੇਤਰ, ਹਰ ਖਿੱਤੇ ਦੇ ਵਿੱਚ ਚੰਗੇ ਮਾੜੇ ਲੋਕ ਹੋ ਸਕਦੇ ਨੇ। ਪਰ ਜਦੋਂ ਜਿਹਨੂੰ ਓਵਰਵੈਲਮਿੰਗ ਐਵੀਡੈਂਸ ਕਹਿੰਦੇ ਨੇ, ਵੀ ਇੰਨੇ ਕੁ ਸਬੂਤ ਜਾਂ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਏ ਕਿ ਭਾਈ ਇਹ ਕਿਵੇਂ ਗੁਜਰਾਤੀਆਂ ਨੇ ਲੁੱਟ ਪਾਈ ਹੋਈ ਹੈ ਸਾਰੇ ਪਾਸੇ, ਸੈਂਟਰ 'ਚ ਵੀ ਮੋਦੀ ਔਰ ਅਮਿਤ ਸ਼ਾਹ। ਔਰ ਇਹ ਗੱਲ ਇਕੱਲਾ ਮੈਂ ਨਹੀਂ ਕਹਿੰਦਾ, ਮਹਾਰਾਸ਼ਟਰ ਦੇ ਵਿੱਚ ਜਿਹੜਾ ਮਰਾਠਿਆਂ ਨੇ ਜਾਂ ਹੁਣ ਉਹਨਾਂ ਦੀ ਸ਼ਿਵ ਸੈਨਾ ਜਿਹਨੂੰ ਉਹਨਾਂ ਨੇ ਤੋੜ ਮਰੋੜ ਦਿੱਤਾ ਸੀ ਵਾਪਸ ਆਈ ਹੈ, ਤੇ ਉਹਨਾਂ ਦਾ ਲੋਕਲ ਨਾਅਰਾ ਵੀ ਇਹੀ ਸੀ ਕਿ ਵੀ ਅਸੀਂ ਬੰਬੇ ਨੂੰ ਉਜੜਨ ਨਹੀਂ ਦੇਣਾ, ਸਾਨੂੰ ਉਜਾੜ ਕੇ ਜਿਹੜਾ ਉਹ ਗੁਜਰਾਤੀ ਵਪਾਰੀ ਲੁੱਟ ਰਹੇ ਨੇ, ਵੇਚ ਰਹੇ ਨੇ ਸਾਨੂੰ। ਔਰ ਇਸੇ ਤਰ੍ਹਾਂ ਉਹਨਾਂ ਦਾ ਇੱਕ ਪਪੂਲਰ ਯੂਟਿਊਬਰ ਹੈ, ਉਹ ਤਾਂ ਸਿੱਧਾ ਸਿੱਧਾ ਹੀ ਕਹਿੰਦਾ ਕਿ ਵੀ ਗੁਜਰਾਤੀ ਲੁੱਟ ਰਹੇ ਨੇ ਮੁਲਕ ਨੂੰ, ਔਰ ਸਾਰੇ ਪਾਸੇ ਜਿੰਨੇ ਸਕੈਮ ਭਾਰਤ ਦੇ ਵਿੱਚ ਆ ਪਿਛਲੇ ਦਿਨਾਂ 'ਚ ਜਿੰਨੇ ਆਏ, ਪੁਲ ਟੁੱਟੇ, ਸੜਕਾਂ ਟੁੱਟੀਆਂ, ਔਰ ਵੱਡੇ ਵੱਡੇ ਈਵਨ ਜਿਹੜਾ ਵੱਡਾ ਇੱਕ ਬ੍ਰਿਜ ਸੀ ਉਸ ਦਾ, ਉਹ ਸਭ ਦੇ ਵਿੱਚ ਗੁਜਰਾਤੀ ਠੇਕੇਦਾਰ ਇਨਵੋਲਵ ਨੇ। ਹੁਣ ਬਹੁਤਿਆਂ ਨੂੰ ਇਹ ਲੱਗਦਾ ਹੈ ਕਿ ਵੀ ਚਲੋ ਗੁਜਰਾਤ ਦੇ ਵਿੱਚ ਤੁਸੀਂ 99% ਕੋਈ ਵੀ ਕੰਟਰੈਕਟ ਹਰ ਚੀਜ਼ ਦਾ ਗੁਜਰਾਤੀਆਂ ਨੂੰ ਦਿਓ, ਸਮਝ ਆ ਸਕਦਾ ਹੈ। ਸੈਂਟਰ ਦੇ ਪ੍ਰੋਜੈਕਟ ਜਿਹੜੇ ਵੱਡੇ ਨੇ ਉਹਨਾਂ 'ਚ ਵੀ ਕਿਵੇਂ ਗੁਜਰਾਤੀ ਹੀ ਭਰੇ ਹੋਏ ਨੇ, ਤੇ ਫਿਰ ਜਿਹੜੇ ਲੁੱਟ ਕੇ ਦੌੜੇ ਉਹ ਵਿਜੇ ਮਲਾਇਆ, ਉਹ ਲਲਿਤ ਮੋਦੀ ਤੇ ਫਲਾਣੇ ਮੋਦੀ ਤੇ ਦੂਜੇ, ਉਹਨਾਂ 'ਚ 90+% ਗੁਜਰਾਤੀ ਨੇ ਜਿਹੜੇ ਲੁੱਟ ਰਹੇ ਨੇ। ਹੁਣ ਇਹ ਵੀ ਪਿਛਲੇ ਦਿਨਾਂ 'ਚ ਡਾਟਾ ਆਇਆ ਕਿ ਵੀ ਜਿਹੜੇ ਸਭ ਤੋਂ ਜ਼ਿਆਦਾ ਮੁਲਕ ਛੱਡ ਕੇ ਜਿਨ੍ਹਾਂ ਨੇ ਦੂਸਰੇ ਮੁਲਕਾਂ ਦੀ ਸਿਟੀਜ਼ਨਸ਼ਿਪ ਲਈ ਅਮਰੀਕਾ, ਕੈਨੇਡਾ ਦੀ, ਉਹ ਸਭ ਤੋਂ ਜ਼ਿਆਦਾ ਗੁਜਰਾਤੀ ਨੇ। ਇੱਕ ਪਾਸੇ ਰੌਲਾ ਇਹ ਪਾਇਆ ਜਾਂਦਾ ਕਿ ਭਾਰਤ ਵਿਸ਼ਵ ਗੁਰੂ ਬਣ ਗਿਆ ਤੇ ਬੀਜੇਪੀ ਨੇ ਸੀਟਾਂ ਆਪਣੀਆਂ ਜਿੱਤਣ ਦੇ ਲਈ ਜਿਹੜਾ ਪਹਿਲਾਂ 2014 ਤੋਂ ਹੀ ਪ੍ਰਚਾਰ ਸੀ ਵਿਕਸਿਤ ਮਾਡਲ, ਕਿ ਵਿਕਾਸ ਦਾ ਮਾਡਲ ਗੁਜਰਾਤ ਦਾ। ਹੁਣ ਇਹ ਤੁਸੀਂ ਦੇਖੋਗੇ ਕਿ ਇਹਨਾਂ ਸਾਰੀਆਂ ਦੇ ਵਿੱਚ ਕੰਟਰਾਡਿਕਸ਼ਨ ਹੈ। ਤੁਹਾਨੂੰ ਲੱਗੇਗਾ ਵੀ ਜੇ ਸੱਚਮੁੱਚ ਇੰਨਾ ਕੁ ਵਿਕਾਸ ਗੁਜਰਾਤ ਨੇ ਕਰ ਲਿਆ ਤੇ ਕਿਸਾਨਾਂ ਦਾ ਸੁਸਾਈਡ ਰੇਟ ਗੁਜਰਾਤ ਦਾ ਮਹਾਰਾਸ਼ਟਰ ਜਾਂ ਕੇਰਲਾ ਜਾਂ ਦੂਸਰਿਆਂ ਦੇ ਬਰਾਬਰ ਜਾਂ ਉਹਨਾਂ ਤੋਂ ਜ਼ਿਆਦਾ ਕਿਉਂ ਹੈ? ਤੁਸੀਂ ਕਦੇ ਆਪਣਾ ਘਰ ਛੱਡ ਕੇ ਜਾਣ ਦੀ ਨਹੀਂ ਸੋਚਦੇ ਜੇ ਤੁਸੀਂ ਆਲਰੇਡੀ ਉੱਥੇ ਖੁਸ਼ਹਾਲ ਹੋ। ਐਸਾ ਕੀ ਕਾਰਨ ਹੈ ਕਿ ਸਭ ਤੋਂ ਜ਼ਿਆਦਾ ਜਿਹੜੇ ਲੋਕ ਛੱਡ ਰਹੇ ਨੇ ਗੁਜਰਾਤ ਨੂੰ, ਜਿਹੜਾ ਭਾਰਤ ਦੇ ਵਿੱਚ ਜਿਹੜੇ ਸਟੇਟ ਦੇ ਲੋਕ ਉਹ ਗੁਜਰਾਤੀ ਨੇ ਛੱਡ ਰਹੇ ਨੇ? ਫਿਰ ਇਕੱਲਾ ਇਹੀ ਨਹੀਂ ਹੈ, ਦੁਨੀਆ ਦੇ ਵਿੱਚ ਅਸੀਂ ਕਿਉਂਕਿ ਇਲਾਕਾ ਬੇਸ ਜਾਂ ਕੋਈ ਜ਼ਾਤ ਜਾਂ ਕਬੀਲਾ ਆਧਾਰਿਤ ਅਸੀਂ ਨਫ਼ਰਤ ਦੀਆਂ ਖਬਰਾਂ ਨੂੰ ਕੰਪਾਈਲ ਨਹੀਂ ਕਰਦੇ, ਪਰ ਮੈਨੂੰ ਕੁਦਰਤੀ ਅੱਜ ਇਹ ਜਦੋਂ ਮੈਂ ਦੋ ਤਿੰਨ ਖਬਰਾਂ ਉੱਪਰੋਂ ਥੱਲੀ ਦੇਖਦਾ ਕਿ ਵੀ ਇੰਨੇ ਵੱਡੇ ਵੱਡੇ ਫਰਾਡ ਕਈ ਕਈ ਮਿਲੀਅਨ ਦੇ, ਉਹਨਾਂ 'ਚ ਗੁਜਰਾਤੀ ਇਨਵੋਲਵ ਨੇ। ਹੁਣ ਅੱਜ ਦੋ ਤਿੰਨ ਖਬਰਾਂ ਜਿਹੜੀਆਂ ਇਹਨਾਂ ਗੁਜਰਾਤੀਆਂ ਦੇ ਹਵਾਲੇ ਨਾਲ ਹੀ ਆਈਆਂ। ਇੱਕ ਕਿ ਬ੍ਰੇਕਿੰਗ News ਕਿ ਡਾਕਟਰ ਸੁਨੀਲ ਕੁਮਾਰ ਪਟੇਲ, 36 ਸਾਲਾਂ ਦਾ ਡੈਂਟਿਸਟ ਜਿਹੜਾ ਅਜੈਕਸ ਓਨਟਾਰੀਓ ਤੋਂ ਹੈ, ਉਸ ਨੂੰ 2 ਕਾਊਂਟ ਸੈਕਸ਼ੂਅਲ ਅਸਾਲਟ ਦੇ ਲਾ ਕੇ ਡਰਹਾਮ ਪੁਲਿਸ ਨੇ ਚਾਰਜ ਕੀਤਾ। ਔਰ ਇਹ ਜਿਹੜਾ ਜੁਲਾਈ 13 2024 ਨੂੰ ਵਿਕਟਮ ਜਿਹੜਾ ਹੈ ਉਹ ਆਪਣੀ ਡੈਂਟਲ ਫੈਸਿਲਿਟੀ, ਉਹਦਾ ਐਡਰੈਸ ਹੈ, ਉੱਥੇ ਗਿਆ ਔਰ ਉਹ ਵਿਕਟਮ ਦੀ ਜਿਹੜਾ ਜਿਹਨੂੰ ਇਹਨੇ ਜਿਹਦੇ ਨਾਲ ਇਹ ਧੱਕਾਸ਼ਾਹੀ ਕੀਤੀ, ਉਹਦੇ ਨਾਲ ਅਪਾਇੰਟਮੈਂਟ ਸੀ, ਉਹਨੇ ਉਹਨਾਂ ਨੂੰ ਇਨਐਪਰੋਪਰੀਏਟਲੀ ਜਿਹੜਾ ਉਹਨੂੰ ਟਰੀਟ ਕੀਤਾ। ਔਰ ਹੁਣ ਪੁਲਿਸ ਨੂੰ ਇਹ ਲੱਗਦਾ ਕਿ ਵੀ ਕਿਉਂਕਿ ਜਿਹੜੇ ਇਸ ਕਿਸਮ ਦੇ ਬਿਹੇਵੀਅਰ ਹੁੰਦੇ ਨੇ, ਇਹ ਇਕੱਲੀ ਕਾਰੀ ਘਟਨਾ ਨਹੀਂ ਹੁੰਦੀ, ਇਹ ਇਸ ਕਿਸਮ ਦੇ ਐਡਿਕਟ ਹੁੰਦੇ ਨੇ ਜਾਂ ਇਸ ਕਿਸਮ ਦਾ ਜਿਹੜੇ ਨੇ ਉਹ ਉਹਨਾਂ ਦੀ ਬੇਸਿਕ ਹੈਬਿਟ ਹੁੰਦੀ ਹੈ। ਹੁਣ ਪੁਲਿਸ ਜਿਹੜੀ ਹੈ ਹੋਰ ਔਰਤਾਂ ਦੇ ਵੀ ਜਿਹੜੀ ਹੈ ਉਹਨਾਂ ਨੇ ਓਪਨ ਕੀਤਾ ਕਿ ਭਾਈ ਇਸ ਬਾਰੇ ਦੱਸੋ। ਹੁਣ ਕੱਲਾ ਇਹ ਨਹੀਂ, ਇਹ ਮੈਂ ਅਜੇ ਖਬਰ ਦੇਖੀ ਸੀ ਤੇ ਇੱਕ ਖਬਰ ਕਿ ਭਾਈ ਭਾਰਤੀ ਮੂਲ ਦਾ ਇੱਕ ਮੀਨ ਪਟੇਲ 23 ਸਾਲਾਂ ਦਾ, ਉਸ ਨੂੰ ਗ੍ਰਿਫਤਾਰ ਕੀਤਾ ਟੈਨੈਸੀ ਦੀ ਪੁਲਿਸ ਨੇ।
ਹੁਣ ਉਹਦਾ ਕੀ ਹੈ ਕਿ ਜਿਸ ਸਟੋਰ ਤੇ ਉਹ ਕੰਮ ਕਰਦਾ ਹੈ ਜਾਂ ਉਹਦਾ ਹੋ ਸਕਦਾ ਆਪਣਾ ਸਟੋਰ ਹੋਏ, ਉਹਦੇ ਵਿੱਚ ਕਿਸੇ ਨੇ ਲਾਟਰੀ ਖਰੀਦੀ ਤੇ ਉਹ 1 ਮਿਲੀਅਨ ਦੀ ਲਾਟਰੀ ਉਹਦੀ ਨਿਕਲ ਆਈ। ਹੁਣ ਉਹ ਟਿਕਟ ਲੈ ਕੇ ਗਿਆ, ਉਹਨੂੰ ਪਤਾ ਨਹੀਂ ਸੀ ਕਿ ਵੀ ਉਹਨੂੰ ਲੱਗਿਆ ਵੀ ਉਹਨੇ ਉਹਨੂੰ ਕਿਹਾ ਵੀ ਤੇਰੀ ਆ ਥੋੜੀ ਜਿਹੀ 200, 500 ਕੇ 1000 ਦੀ ਨਿਕਲੀ ਹੈ। ਉਹ ਉਹਨੂੰ ਦੇ ਕੇ ਉਹਦੀ ਟਿਕਟ ਲੈ ਲਈ। ਉਹਨੇ ਟਿਕਟ ਲੈ ਕੇ ਉਹਦੇ ਸਾਹਮਣੇ ਟਰੈਸ਼ ਦੇ ਵਿੱਚ ਸੁੱਟਤੀ ਕਿ ਵੀ ਨਹੀਂ, ਮਤਲਬ ਹੋ ਗਿਆ।
ਓ ਮਾਈ ਗੋਡ। ਹਾਂ, ਫਿਰ ਚੱਕ ਲਈ।
ਹੁਣ ਜਦੋਂ ਉਹ ਚਲਾ ਗਿਆ ਤੇ ਉਹਨੇ ਕੱਢੀ ਤੇ ਦੂਜਾ ਕਰਕੇ ਮਿਲੀਅਨ ਲੈਣ ਆਪ ਪਹੁੰਚ ਗਿਆ ਲਾਟਰੀ ਵਾਲਿਆਂ ਕੋਲ।
ਓ ਹੋ ਹੋ ਹੋ।
ਉਹਨਾਂ ਨੂੰ ਸ਼ੱਕ ਪੈ ਗਿਆ, ਉਹਨੂੰ ਲੱਗਿਆ ਕਿ ਵੀ ਇਹ, ਜਦੋਂ ਹੀ ਪੜਤਾਲ ਕੀਤੀ, ਕੈਮਰੇ ਦੇਖੇ ਤੇ ਉਹ ਸਾਹਮਣੇ ਆਇਆ।
ਓ।
ਹੁਣ ਇਹ ਹੈ ਕਿ Indian origin man charged with stealing $1 million winning lottery ticket in US। ਔਰ ਇਹ ਜਿਹੜਾ ਉਹਨਾਂ ਨੇ ਟੈਨੇਸੀ ਦੇ ਵਿੱਚ ਹੋਇਆ ਔਰ ਉਹਨੂੰ ਗ੍ਰਿਫਤਾਰ ਕੀਤਾ ਇਸ ਪਟੇਲ ਨੂੰ। ਹੁਣ ਇਹ ਇਕੱਲੀ ਇੱਕ ਬਿਮਾਰੀ ਨਹੀਂ ਹੈ ਔਰ ਤੁਹਾਨੂੰ ਇਸ ਕਿਸਮ ਦੀਆਂ ਇੰਨੀਆਂ ਖਬਰਾਂ ਪਿਛਲੇ ਪੀਰੀਅਡ 'ਚ ਸੀਗੀਆਂ, ਮੇਰੇ ਸਾਹਮਣੇ ਗੁਜ਼ਰਦਿਆਂ ਵੀ ਮੈਂ ਹੁੰਦਾ ਸੀ, ਮੈਂ ਕਿਹਾ ਚਲੋ ਹੁਣ ਕਾਹਨੂੰ ਜਿਹੜਾ ਇਹਨਾਂ ਨੂੰ ਕਰਨਾ ਹੈ, ਕਿਉਂਕਿ ਰੋਜ਼ਾਨਾ ਅਸੀਂ ਮੋਦੀ, ਅਮਿਤ ਸ਼ਾਹ ਨੂੰ ਤਾਂ ਢਾਇਆ ਹੀ ਹੋਇਆ। ਮੈਂ ਕਿਹਾ ਛੋਟੇ ਛੋਟੇ ਭਲਵਾਨਾਂ ਨੂੰ ਕੀ ਕਹਿਣਾ ਹੈ।
ਉਹਨਾਂ ਨੂੰ ਕੀ ਕਰਨਾ।
ਹੁਣ ਇਮੀਗ੍ਰੇਸ਼ਨ ਦੇ ਹਵਾਲੇ ਨਾਲ ਜਦੋਂ ਇਹ ਪਿਛਲੇ ਦਿਨਾਂ 'ਚ, ਪਿਛਲੇ ਹਫਤੇ ਹੀ ਡਾਟਾ ਸੀ ਕਿ ਸਭ ਤੋਂ ਜ਼ਿਆਦਾ ਜਿਨ੍ਹਾਂ ਨੇ ਮੁਲਕ ਛੱਡਿਆ ਔਰ ਆਪਣੀ ਸਿਟੀਜ਼ਨਸ਼ਿਪ ਇੰਡੀਆ ਦੀ ਛੱਡੀ ਹੈ, ਉਹ ਗੁਜਰਾਤੀ ਨੇ। ਔਰ ਸਾਨੂੰ ਸਾਡੇ ਵੀਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਮਿਹਨਤ ਕਰਦੇ ਨੇ, ਬਾਜਵਾ, ਅੱਜ ਅਸੀਂ ਰੰਧਾਵਾ ਬਣਾਤਾ ਉਹਨਾਂ ਨੂੰ, ਉਹਨੇ ਇੱਕੋ ਹੀ ਨੇ ਬਾਜਵੇ ਰੰਧਾਵੇ, ਬਹਾਦਰ ਲੋਕ ਨੇ।
ਬਾਜਵਾ ਜੀ, ਉਹ ਰੰਧਾਵਾ। ਹਾਂਜੀ, ਚਲੋ।
ਉਹਨਾਂ ਨੇ ਉਹ ਕੁਛ ਨਾ ਕੁਛ ਸਰਚ ਕਰਦੇ ਨੇ, ਭੇਜਦੇ ਨੇ ਖਬਰਾਂ। ਉਹਨਾਂ ਨੇ ਖਬਰ ਭੇਜੀ, ਹਾਲਾਂ ਮੈਨੂੰ ਇਹ ਲੱਗਿਆ ਵੀ ਸ਼ਾਇਦ ਕਰੰਟ ਹੈ, ਮੈਂ ਬਾਅਦ ਚ ਦੇਖਿਆ ਵੀ ਇਹ 19 ਦਸੰਬਰ 2022 ਦੀ News ਹੈ, ਲੇਕਿਨ ਰੈਲੇਵੈਂਟ ਹੈ, ਕਿਉਂਕਿ ਜਦੋਂ ਅਸੀਂ ਲਾਰਜੈਸਟ ਇਮੀਗ੍ਰੈਂਟਸ ਦੇਖਦੇ ਹਾਂ ਵੀ ਗੁਜਰਾਤ ਤੋਂ ਨਿਕਲ ਰਹੇ ਨੇ ਇਲੀਗਲ, ਇੱਕ ਹੁੰਦਾ ਵੀ ਉਹਨਾਂ ਦੇ ਆਲਰੇਡੀ ਇੱਥੇ ਰਿਸ਼ਤੇਦਾਰ ਨੇ, ਕਿਸੇ ਨੇ ਕੀਤਾ, ਔਰ ਕਿਸ ਲੈਵਲ ਤੇ ਇਹ ਇਲੀਗਲ ਇਮੀਗ੍ਰੇਸ਼ਨ ਦਾ ਧੰਦਾ ਚੱਲ ਰਿਹਾ ਹੈ।
ਅੱਛਾ।
ਇਹ 2 ਸਾਲ ਪਹਿਲਾਂ, ਕਿਉਂਕਿ ਉਹ ਇੱਕ ਖਬਰ ਜਿਹੜੀ ਇੰਟਰਨੈਸ਼ਨਲ ਮੀਡੀਆ 'ਚ ਬੜੀ ਵੱਡੀ ਖਬਰ ਬਣੀ ਸੀ ਕਿ ਵੀ ਜਿਹੜਾ ਉਹਨੂੰ ਡਿੰਗਚਾ ਟ੍ਰੈਜੇਡੀ ਕਹਿੰਦੇ ਨੇ, ਕਿ ਕੈਨੇਡਾ ਦੇ ਇੱਕ ਥਾਂ ਤੋਂ ਚਾਰ ਜੀ ਗੁਜਰਾਤੀ ਪਰਿਵਾਰ ਦੇ, ਦੋ ਹਸਬੈਂਡ ਵਾਈਫ, ਦੋ ਬੱਚੇ ਉਹਨਾਂ ਦੇ, ਉਹ ਕ੍ਰਾਸ ਕਰਦਿਆਂ ਕਿਤੇ ਗਵਾਚ ਗੂਚ ਗਏ, ਇਲੀਗਲੀ ਅਮਰੀਕਾ ਜਾ ਹੋਣਾ ਸੀ, ਤੇ ਕੁਝ ਦਿਨ ਬਾਅਦ ਜਦੋਂ ਉਹਨਾਂ ਦੀਆਂ ਚਾਰਾਂ ਦੀਆਂ ਹੀ ਫਰੋਜ਼ਨ ਡੈੱਡ ਬਾਡੀਜ਼ ਮਿਲੀਆਂ ਹੈਂ।
ਹਾਏ ਹਾਏ।
ਔਰ ਇਹ ਫਿਰ ਸਾਹਮਣੇ ਆਇਆ ਕਿ ਜੀ ਇਹ ਕਪਲ, ਇਹਨਾਂ ਦੇ ਬੱਚੇ, ਇਹ ਦੂਜੇ ਤੀਜਾ, ਔਰ ਇਹ ਬੜਾ ਵੱਡਾ ਕੇਸ ਦੁਨੀਆ ਦੇ, ਹਾਂ, ਦੁਨੀਆ ਦੇ ਵਿੱਚ ਡਿਸਕਸ ਹੋਇਆ ਕਿ ਵੀ ਇਹ ਜਿਹੜਾ ਉਹਨਾਂ ਨੂੰ, ਸੋ ਉਦੋਂ ਇਹ ਸਾਰੇ ਉੱਤੇ ਪਰਦਾ ਆਇਆ ਕਿ ਉਦੋਂ ਮੈਨੂੰ ਵੀ ਇਹ ਲੱਗਦਾ ਸੀ ਕਿ ਵੀ ਇਹ ਜਿਹੜੇ ਗੁਜਰਾਤੀ ਬਹੁਤੇ ਨਜ਼ਰ ਤਾਂ ਆਉਂਦੇ ਨੇ ਸਾਰੇ ਪਾਸੇ ਆ, ਤੁਸੀਂ ਨਿਊ ਜਰਸੀ, ਜਰਸੀ ਸਿਟੀ ਚਲੇ ਜਾਓ ਜਾਂ ਦੂਜਾ, ਤੁਹਾਨੂੰ ਲੱਗਦਾ ਕਿ ਵੀ ਜਿਵੇਂ ਤੁਸੀਂ ਬੜੌਦੇ ਆ ਗਏ ਹੋ।
ਲਾਸਟ ਟਾਈਮ ਹਾਂਜੀ ਹੋਇਆ ਸੀਗਾ, ਜ਼ਿਕਰ ਵੀ ਆਪਾਂ ਕੀਤਾ ਸੀ।
ਲੇਕਿਨ ਮੈਨੂੰ ਸੀ, ਮੈਂ ਕਿਹਾ ਵੀ ਇਹ ਇਹਨਾਂ ਨੇ ਮੋਟੈਲ ਔਰ ਹੋਟਲ ਜਿਹੜਾ ਉਹਨੂੰ ਮਿਲਾ ਕੇ ਮੋਟੈਲ ਬਣਾਤਾ। ਕੀ ਹੁੰਦਾ ਸੀ, ਇੱਕ ਤਾਂ ਰੈਸਟੋਰੈਂਟ ਹੁੰਦੇ ਸੀ, ਇੱਕ ਹੋਟਲ ਹੁੰਦੇ ਸੀ। ਇਹ ਜਿਹੜਾ ਮੋਟਲ ਸ਼ਬਦ ਹੈ, ਇਹ ਸਾਰੇ ਮੋਟਲ ਅਮਰੀਕਾ ਤੋਂ ਇੱਕ ਖੂੰਜੇ ਚੋਂ ਦੂਜੇ ਤੱਕ ਤੁਹਾਨੂੰ ਪਟੇਲ ਤੇ ਦੂਜੇ ਹੀ ਮਿਲਣਗੇ।
ਕਿਉਂਕਿ ਇਹਨਾਂ ਨੇ ਹੀ ਬਣਾਤਾ ਹੋਟਲ ਦਾ ਐਟਲ ਲੈ ਲਿਆ ਤੇ ਮੋਟਰ ਉੱਥੇ ਖੜੀ ਕਰਕੇ ਰਾਤ ਗੁਜ਼ਾਰਨੀ ਹੈ, ਉਹਦਾ ਐਮ ਲੈ ਲਿਆ, ਮੋਟੈਲ ਬਣਾਤਾ। ਔਰ ਉਹਦੇ 'ਚ ਬਹੁਤ ਸਾਰੇ ਜਿਹੜੇ ਨੇ ਉਹ ਕੀ ਉਹਨੂੰ ਕੀ ਕਹਿੰਦੇ ਨੇ, ਬਲੈਕ ਸ਼ੀਟਡ ਨੇ, ਉਹਨਾਂ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿਵੇਂ ਇਲੀਗਲ ਕੰਮ ਨੇ, ਔਰ ਇਸ ਲਈ ਇਹਨਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ। ਜਦੋਂ ਮੋਟੈਲ ਜਾਂ ਪਟੇਲ ਦਾ ਜ਼ਿਕਰ ਹੁੰਦਾ ਹੈ ਤੇ ਆਮ ਜਿਹੜਾ ਅਮਰੀਕਨ ਜਿਨ੍ਹਾਂ ਦਾ ਵਾਹ ਪਿਆ ਇਹਨਾਂ ਦੇ ਨਾਲ, ਉਹ ਇਹਨਾਂ ਨੂੰ ਬੜਾ ਘਟੀਆ, ਕਿਉਂਕਿ ਸਭ ਰੂਲ ਵਾਇਓਲੇਟ ਕਰਦੇ ਨੇ, ਸਭ ਇਲੀਗਲ ਕੰਮ ਇਹ ਕਰਦੇ ਨੇ ਔਰ ਉਹਨੂੰ ਫਿਰ ਜਿਹੜਾ ਉਹਦੇ ਤੇ ਕਵਰ ਅਪ ਵੀ ਕਰਦੇ ਨੇ। ਹੁਣ ਇਸ ਖਬਰ ਦੀ ਰੈਲੇਵੈਂਸ ਮੈਨੂੰ ਜਦੋਂ ਇਹ ਸਮਝ ਆਈ ਕਿ ਵੀ ਇਸ ਲੈਵਲ ਦੇ ਉੱਤੇ ਕਿਵੇਂ ਇਲੀਗਲ ਸੈਟਲ ਹੋ ਰਹੇ ਨੇ, ਤੇ ਇਹ 2022 ਦੀ ਖਬਰ 19 ਦਸੰਬਰ ਦੀ ਹੈ, "In Gujarat, training camps for illegal US crossovers." ਔਰ ਇਸ ਖਬਰ ਦਾ ਅਹਿਮਦਾਬਾਦ ਦੀ ਡੇਟ ਲਾਈਨ ਨਾਲ ਲੱਗੀ ਇਹ ਖਬਰ ਸੀ ਕਿ ਭਾਈ ਇਮੀਗ੍ਰੇਸ਼ਨ ਵਾਲਿਆਂ ਨੇ ਇਲੀਗਲ ਰੈਕਟ ਲੱਭਿਆ ਕਿ ਕਿਵੇਂ ਗੁਜਰਾਤ ਤੋਂ ਬਾਹਰਲੇ ਮੁਲਕਾਂ 'ਚ ਸੈਟਲ ਕਰਨ ਦੇ ਲਈ ਪ੍ਰੋਫੈਸ਼ਨਲੀ ਰਨ ਕੈਂਪ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਵੇਂ ਤੁਸੀਂ ਅਮਰੀਕਾ ਤੋਂ ਡੇਂਜਰਸ ਰੂਟ ਲੈ ਕੇ ਕੈਨੇਡਾ ਰਾਹੀਂ ਔਰ ਮੈਕਸੀਕੋ ਰਾਹੀਂ ਐਂਟਰ ਕਰਨਾ ਹੈ। ਇਹਨਾਂ ਕੈਂਪਸ ਦੇ ਵਿੱਚ ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਜਿਹੜੇ ਕਲਾਇੰਟ ਨੇ ਕਿ 15 ਫੁੱਟ ਉੱਚੀ ਕੰਧ ਕਿਵੇਂ ਟੱਪਣੀ ਹੈ, ਫਿਰ ਜੇ ਜਿਹੜੀ ਬਾਰਬਡ ਫੈਂਸ ਲੱਗੀ ਹੋਈ ਹੈ, ਕੰਡਿਆਲੀ ਤਾਰ ਹੈ, ਉਹਨੂੰ ਕਿਵੇਂ ਕ੍ਰਾਸ ਕਰਨਾ ਹੈ, ਲੰਬਾ ਡਿਸਟੈਂਸ ਤੁਸੀਂ ਬੱਚਿਆਂ ਦੇ ਨਾਲ ਕਿਵੇਂ ਦੌੜਨਾ ਹੈ ਐਂਟਰ ਕਰਨ ਲਈ, ਭਾਰੀ ਬੈਗ ਚੁੱਕ ਕੇ ਕਿਵੇਂ ਕਰਨਾ ਹੈ। ਔਰ ਇਹ ਸਾਰੀ ਜਿਹੜੀ ਟ੍ਰੇਨਿੰਗ ਹੈ, ਉਸ 'ਚ ਉਹਨਾਂ ਨੇ ਕਿਹਾ ਕਿ ਵੀ ਜਿਹੜੇ ਗੁਜਰਾਤ ਦੇ ਬਹੁਤ ਸਾਰੀਆਂ ਥਾਵਾਂ ਨੇ, ਟ੍ਰੇਨਿੰਗ ਕੈਂਪਸ ਦੇ ਨਾਂ ਦਿੱਤੇ ਹੋਏ ਨੇ, ਓਵਰਸਾਦ, ਮਾਨਸਾ, ਪੈਲੀਆਰਡ ਗਾਂਧੀ ਨਗਰ 'ਚ, ਫਿਰ ਵਿਜੈਪੁਰ ਵਿਲੇਜ ਮਹਾਨਸਾ ਦੇ ਵਿੱਚ, ਵੱਡੇ ਵੱਡੇ ਫਾਰਮਾਂ 'ਚ ਇਹ ਕੈਂਪ ਨੇ ਜਿਹਦੇ 'ਚ 2 ਹਫ਼ਤੇ ਤੋਂ ਲੈ ਕੇ 3 ਮਹੀਨੇ ਤੱਕ ਦੀ ਟ੍ਰੇਨਿੰਗ ਹੈ।
ਉਹ ਬੱਲੇ!
ਔਰ ਉਹਦੇ 'ਚ ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਵੀ ਇਹ ਕੰਧ ਕਿਵੇਂ ਟੱਪਣੀ ਹੈ, ਭਜਾ ਭਜਾ ਕੇ ਉਹਨਾਂ ਨੂੰ ਕਿ ਵੀ ਉਹਨਾਂ ਨੂੰ ਫਿੱਟ ਕੀਤਾ ਜਾਂਦਾ ਹੈ। ਔਰ ਇਹ ਉਹਨਾਂ ਨੇ ਕਿਹਾ ਕਿ ਵੀ ਇਹਦੀ ਜਦੋਂ ਕਿਉਂਕਿ ਜਿਹੜੀ ਡਿੰਚਾ ਟ੍ਰੈਜਡੀ ਹੋਈ, ਜਿਹਦੇ ਚਾਰ ਪਰਿਵਾਰ ਦੇ ਜੀ ਫਰੀਜ਼ ਹੋ ਗਏ ਸੀ, ਉਸ ਤੋਂ ਬਾਅਦ ਇੱਕ ਵਿਠਲ ਪਟੇਲ ਨਾਂ ਦਾ ਬੰਦਾ ਜਿਹੜਾ ਹੈ ਉਹ ਫੜਿਆ ਗਿਆ, ਜਿਹੜਾ ਡਿਪੋਰਟ ਹੋਇਆ ਇਸਤਨਬੁਲ ਤੋਂ ਔਰ ਫੋਰਜ ਪਾਸਪੋਰਟ ਦੇ ਉੱਤੇ ਮੈਕਸੀਕੋ ਵੀਜ਼ੇ ਦਾ ਸਟਿੱਕਰ ਲੱਗਾ ਹੋਇਆ ਸੀ। ਉਹਨਾਂ ਨੇ ਉਹਨੂੰ ਵਾਇਆ ਦੋਹਾ ਡਿਪੋਰਟ ਕੀਤਾ ਤੇ ਉਹਨੂੰ 2 ਅਕਤੂਬਰ 2021 ਨੂੰ ਜਿਹੜਾ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਉਹਦੇ ਰਾਹੀਂ ਵੀ ਇਹ ਫਿਰ ਕਨਫਰਮ ਹੋਇਆ ਕਿ ਟ੍ਰੇਨਿੰਗ ਕੈਂਪ ਕਿਸ ਲੈਵਲ ਦੇ ਚੱਲ ਰਹੇ ਨੇ। ਫਿਰ ਨਾਰਾਇਣ ਚੌਧਰੀ ਨਾਂ ਦਾ ਬੰਦਾ ਜਿਹੜਾ ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ ਦਿੱਲੀ ਏਅਰਪੋਰਟ ਤੋਂ। ਫਿਰ ਉਹਨਾਂ ਨੇ ਕਿਹਾ ਕਿ ਵੀ ਇਸ ਸਾਰੇ ਤੋਂ ਇਹ ਸਾਹਮਣੇ ਆਇਆ ਕਿ ਇਹ ਜਿਹੜੀ ਹਿਊਮਨ ਸਮਗਲਿੰਗ ਹੈ, ਇਹਦਾ ਬਹੁਤ ਵੱਡਾ ਰੈਕੇਟ ਗੁਜਰਾਤ ਦੇ ਵਿੱਚ ਹੈ ਕਿ 15 ਦਿਨਾਂ ਤੋਂ 3 ਮਹੀਨੇ ਤੱਕ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
Clients are first trained to run with the baggage, backpack, ਜਿਵੇਂ ਉਹ ਫੌਜੀਆਂ ਦੀ ਟ੍ਰੇਨਿੰਗ ਵੇਲੇ ਹੁੰਦਾ ਨਾ, ਹੈਵੀ ਪਿੱਠੂ ਕਰਕੇ ਉਹਨਾਂ ਨੂੰ ਦੌੜਾਉਂਦੇ ਨੇ, ਇਵੇਂ ਉਹਨਾਂ ਨੂੰ ਦੌੜਾਉਂਦੇ ਨੇ, ਈਵਨ ਯੰਗ ਬੱਚਿਆਂ ਨੂੰ ਵੀ, ਕਿ ਉਹਨਾਂ ਨੇ ਵੀ ਕ੍ਰਾਸ ਕਰਨਾ। ਜਦੋਂ ਉਹਨਾਂ ਦੀ ਸਟਰੈਂਥ ਬਣ ਜਾਂਦੀ ਹੈ, ਫਿਰ ਉਹਨਾਂ ਨੂੰ ਫਲੈਕਸੀਬਿਲਟੀ ਸਿਖਾਉਂਦੇ ਨੇ, ਜਿਹੜੀ ਬਾਰਬਡ ਤਾਰ ਹੈ ਉਹਦੇ ਵਿੱਚੋਂ ਕਿਵੇਂ ਲੰਘਣਾ ਹੈ, ਉਹਦੀ ਟ੍ਰੇਨਿੰਗ ਹੈ, ਹਾਂਜੀ, ਫਲੈਕਸੀਬਿਲਟੀ। ਫਿਰ they are trained to scale high walls and slither through openings in barbed fences, ਕਿ ਕੰਧ ਟੱਪ ਕੇ ਜਿਹੜੇ ਵਿੱਚੋਂ ਮੋਰੀਆਂ ਨੇ, ਤਾਰਾਂ ਦੇ ਵਿਚਾਲੇ ਗੈਪ ਹੈ, ਉਹਦੇ ਚੋਂ ਕਿਵੇਂ ਕ੍ਰਾਸ ਕਰਨਾ ਹੈ। ਔਰ ਉਹਨਾਂ ਨੇ ਕਿਹਾ ਵੀ ਇਹ ਹੁਣ ਉਹ ਕੈਨੇਡਾ ਰਾਹੀਂ ਪ੍ਰੈਫਰ ਨਹੀਂ ਕਰਦੇ, ਕਿਉਂਕਿ ਉੱਥੇ ਮੌਸਮ 'ਚ ਇੱਕਦਮ ਠੰਡਕ ਹੁੰਦੀ ਹੈ। ਉਹ ਵਾਇਆ ਮੈਕਸੀਕੋ ਕਰਦੇ ਨੇ। ਮੈਕਸੀਕੋ ਦਾ ਐਂਟਰੀ ਹੈ ਇੰਡੀਅਨ ਪਾਸਪੋਰਟ ਦੀ, ਹਾਂਜੀ, ਉਹਦੇ 'ਚ ਕੋਈ ਵੀਜ਼ੇ ਦੀ ਲੋੜ ਨਹੀਂ ਹੈ। ਫਿਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਬਾਰਡਰ ਦੇ ਉੱਤੇ, ਕਿਉਂਕਿ ਥਿਕ ਵਾਲਸ ਨੇ, ਰੇਜ਼ਰ ਵਾਇਰਸ ਨੇ, ਇਹ ਦਿੱਲੀ ਪੁਲਿਸ ਕਹਿ ਰਹੀ ਹੈ। ਫਿਰ ਉਹਨਾਂ ਨੇ ਕਿਹਾ ਵੀ ਜਿਹੜਿਆਂ ਨੇ ਜਾਣਾ, ਜਿਨ੍ਹਾਂ ਦੀ ਟ੍ਰੇਨਿੰਗ ਹੁੰਦੀ ਹੈ, ਉਹਨਾਂ ਦੀ ਟ੍ਰੇਨਿੰਗ ਇਹ ਵੀ ਹੁੰਦੀ ਹੈ, live on little water and food, ਕਿ ਥੋੜਾ ਜਿਹਾ ਪਾਣੀ ਤੇ ਥੋੜੇ ਜਿਹੇ ਫੂਡ 'ਚ ਕਿਵੇਂ ਗੁਜ਼ਾਰਾ ਕਰਨਾ ਹੈ। ਔਰ ਉਹਨਾਂ ਨੂੰ ਉਹ ਸਿਰਫ ਕੈਂਡੀਜ਼ ਜਾਂ ਚਾਕਲੇਟਸ ਦੇ ਉੱਤੇ ਕਿਵੇਂ ਰਹਿਣਾ ਹੈ, ਇਹ ਵੀ ਉੱਥੇ 3 ਮਹੀਨੇ ਦੀ ਟ੍ਰੇਨਿੰਗ ਹੈ, ਤਾਂ ਬੱਚਿਆਂ ਨੂੰ ਜਿਹੜਾ ਉਹ ਫਾਰਮੂਲਾ ਮਿਲਕ ਦੇ ਉੱਤੇ। ਔਰ ਫਿਰ ਉਹਨਾਂ ਨੇ ਕਿਹਾ ਵੀ ਇਹ ਸਾਰੇ ਦੇ ਨਾਲ ਉਹ ਜਿਹੜੇ ਜਿਨ੍ਹਾਂ ਨੂੰ ਉਹਨਾਂ ਨੇ ਐਂਟਰ ਕਰਾਉਣਾ, ਉਹ ਤਿਆਰ ਹੋ ਜਾਂਦੇ ਨੇ। ਔਰ ਇਹ ਉਹਨਾਂ ਨੇ ਕਿਹਾ ਜੀ ਅਸੀਂ ਪੁਲਿਸ ਹੁਣ ਕੰਸੈਂਟਰੇਟ ਕਰ ਰਹੀ ਹੈ ਫਾਰਮ ਹਾਊਸਿਸ ਨੂੰ ਆਇਡੈਂਟੀਫਾਈ ਕਰਨ ਲਈ, ਜਿੱਥੇ 3-3 ਮਹੀਨੇ ਦੇ ਕੈਂਪ ਚੱਲ ਰਹੇ ਨੇ। ਹੁਣ ਤੁਸੀਂ ਕਿੰਨਾ ਵੱਡਾ ਸਕੈਂਡਲ ਹੈ ਕਿ ਇੱਕ ਸਟੇਟ ਦੇ ਵਿੱਚ 3 ਮਹੀਨੇ ਦੀ ਟ੍ਰੇਨਿੰਗ ਇਸ ਗੱਲ ਦੇ ਉੱਤੇ ਦਿੱਤੀ ਜਾ ਰਹੀ ਹੈ ਕਿ ਇਲੀਗਲੀ ਤੁਸੀਂ ਕੈਨੇਡਾ ਔਰ ਅਮਰੀਕਾ ਦੇ ਵਿੱਚ ਕਿਵੇਂ ਵੜਨਾ ਹੈ ਔਰ ਉਹਦੇ ਚ ਕਿੰਨੇ ਲੋਕ। ਔਰ ਇਹ ਕਦੇ ਵੀ ਇਹਨੂੰ ਕਹੋ ਕਿ ਜੀ ਪੰਜਾਬ ਦੇ ਵਿੱਚ ਤਾਂ ਉਹਦਾ ਅੰਮ੍ਰਿਤਪਾਲ ਦਾ ਭਰਾ ਜੀ 4 ਗ੍ਰਾਮ ਆਈਸ ਮਿਲ ਗਈ, ਫੜ ਕੇ ਉਹਨੂੰ ਜਿਹੜਾ ਜੋ ਉਹਦਾ ਤੇ ਉਹਦੇ ਦੋਸਤ ਦਾ ਹਾਲ ਕੀਤਾ ਹੈ। ਤੇ ਇਸ ਲੈਵਲ ਦੇ ਕੈਂਪ ਇਹ ਸੈਂਟਰਲ ਏਜੰਸੀਆਂ ਦੀ ਮਰਜ਼ੀ ਤੋਂ ਬਿਨਾਂ ਚੱਲ ਰਹੇ ਨੇ? ਕੌਣ ਇਹਨਾਂ ਦੇ ਬਿਹਾਈਂਡ ਨੇ? ਔਰ ਇਹ ਕੀ ਸਾਰੀ ਖੇਡ ਹੈ ਇਸ ਦੇ ਪਿੱਛੇ ਜਿਹੜਾ ਹੈ, ਉਹ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਕੀ ਕੁਝ ਚੱਲ ਰਿਹਾ ਹੈ। ਸੋ ਅਸੀਂ ਆਪਣੇ ਵੀਰ ਸੁਖਜਿੰਦਰ ਸਿੰਘ ਬਾਜਵਾ ਜੀ ਦਾ ਸ਼ੁਕਰੀਆ ਵੀ ਅਦਾ ਕਰਦੇ ਹਾਂ ਕਿ ਉਹ ਸਾਨੂੰ ਅਪਡੇਟਡ ਰੱਖਦੇ ਨੇ ਇਸ ਕਿਸਮ ਦੀਆਂ ਖਬਰਾਂ ਦੇ ਨਾਲ।
ਬਿਲਕੁਲ ਜੀ, ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.